ਕੇ, ਨੈਣੀ ਲੁਕਾ ਕੇ ਪਾਣੀ, ਗੁਜਰੀ ਦੇ ਪੋਤਿਆਂ ਦੀ ਸੁਣਿਓ ਜ਼ਰਾ ਕਹਾਣੀ। ਜ਼ੁਲਮੀ ਹਨੇਰਿਆਂ ਤੋਂ ਸਾਨੂੰ ਬਚਾਉਣ ਆਏ, ਚਾਨਣ ਲੁਟਾਉਣ ਆਏ, ਚਾਨਣ ਦੇ ਚਾਰ ਸਾਏ। ਇਹ char sahib jade, ਇਹ char sahib jade, ਇਹ char sahib jade, ਇਹ char sahib jade, ਇਹ char sahib jade.
ਅੱਜ ਸਾਡੇ ਵਿੱਚ ਨਵਾਬ ਮਲੇਰਕੋਟਲਾ ਜਨਾਬ ਸ਼ੇਰ ਮੁਹੰਮਦ ਖਾਨ ਵੀ ਹਾਜ਼ਰ ਹੋਏ ਨੇ।
ਜਿਨ੍ਹਾਂ ਦੇ ਇੱਕ ਨਹੀਂ ਦੋ ਭਰਾਵਾਂ ਨੂੰ ਇਹਨਾਂ ਦੇ ਪਿਤਾ ਗੋਬਿੰਦ ਨੇ ਬੜੀ ਬੇਰਹਿਮੀ ਨਾਲ ਕਤਲ ਕੀਤਾ।
ਤੁਹਾਨੂੰ ਪਤਾ ਹੈ ਤੁਹਾਡੇ ਪਿਤਾ ਨੇ ਨਵਾਬ ਸਾਹਿਬ ਦੇ ਭਰਾਵਾਂ ਨੂੰ ਕਿਉਂ ਕਤਲ ਕੀਤਾ ਸੀ?
ਕੋਈ ਗਲਤੀ ਕੀਤੀ ਹੋਵੇਗੀ।
<laughs>
ਇਹਨਾਂ ਦੇ ਭਰਾਵਾਂ ਨੇ।
ਇੰਨੇ ਛੋਟੇ ਬੱਚੇ ਤੇ ਇੰਨੀ ਵੱਡੀ ਜ਼ੁਬਾਨ।
ਇੰਨਾ ਵੱਡਾ ਵਜ਼ੀਰ ਤੇ ਐਨੇ ਨੀਚ ਕੰਮ, ਭਰੇ ਦਰਬਾਰ ਸ਼ਰੇਆਮ।
ਗੁਸਤਾਖੀ ਦੀ ਸਜ਼ਾ ਮੌਤ ਹੈ।
ਸਜ਼ਾ ਮਨਜ਼ੂਰ ਹੈ, ਪਰ ਝੁਕਣਾ ਕਬੂਲ ਨਹੀਂ।
ਤੁਹਾਨੂੰ ਮੌਤ ਤੋਂ ਡਰ ਨਹੀਂ ਲੱਗਦਾ?
ਤੁਹਾਨੂੰ ਖੁਦਾ ਤੋਂ ਡਰ ਨਹੀਂ ਲੱਗਦਾ?
ਜ਼ੁਬਾਨ ਸੰਭਾਲ ਕੇ ਬੋਲ, ਬੇਖੌਫ।
ਬੇਖੌਫ ਜੀਂਦੇ ਹਾਂ, ਬੇਖੌਫ ਮਰਦੇ ਹਾਂ,
ਕਿਉਂਕਿ ਅਸੀਂ ਗੁਰੂ ਦੇ ਸਿੰਘ ਹਾਂ।
<laughs> ਸਿੰਘ?
ਹਾਂ, ਸਹੀ ਕੰਮ ਕਰਨ ਵਾਲਾ ਬੰਦਾ ਸਿੰਘ ਹੁੰਦਾ ਹੈ। ਕਿਸੇ ਦੇ ਹੰਝੂ ਪੂੰਝ ਕੇ ਉਸ ਨੂੰ ਖੁਸ਼ੀ ਦੇਣ ਵਾਲਾ ਬੰਦਾ ਸਿੰਘ ਹੈ।
ਕਮਜ਼ੋਰ ਦੀ ਤਾਕਤ ਬਣਨ ਵਾਲਾ ਬੰਦਾ ਸਿੰਘ ਹੈ।
ਇਨਸਾਫ ਲਈ ਜ਼ਿੰਦਗੀ ਦਾਅ ਤੇ ਲਾਉਣ ਵਾਲਾ ਬੰਦਾ ਸਿੰਘ ਹੈ।
ਓਏ ਸਿੰਘੋ, ਇਹਨਾਂ ਦੇ ਭਰਾ ਇਨਸਾਫ ਦੀ ਲੜਾਈ ਲੜਦੇ ਸੀ ਜਦੋਂ ਤੁਹਾਡੇ ਪਿਤਾ ਨੇ ਯੁੱਧ ਵਿੱਚ ਉਹਨਾਂ ਦਾ ਕਤਲ ਕੀਤਾ।
ਯੁੱਧ ਵਿੱਚ ਨਾ।
ਉਹਨੂੰ ਕਤਲ ਨਹੀਂ, ਕੁਰਬਾਨੀ ਕਹਿੰਦੇ ਨੇ। ਤੁਸੀਂ ਉਸ ਨੂੰ ਕਤਲ ਕਹਿ ਕੇ ਇਹਨਾਂ ਦੇ ਸ਼ਹੀਦ ਭਰਾਵਾਂ ਦੀ ਮੌਤ ਦਾ ਅਪਮਾਨ ਕਰ ਰਹੇ ਹੋ।
ਲਫ਼ਜ਼ਾਂ ਦਾ ਜਾਲ ਵਿਛਾ ਕੇ ਤੁਸੀਂ ਆਪਣੇ ਬਾਗੀ ਪਿਤਾ ਦੇ ਗੁਨਾਹਾਂ ਤੇ ਪਰਦਾ ਨਹੀਂ ਪਾ ਸਕਦੇ। ਉਹਨਾਂ ਦੇ ਗੁਨਾਹ ਦੀ ਸਜ਼ਾ ਤੁਹਾਨੂੰ ਜ਼ਰੂਰ ਮਿਲੇਗੀ ਤੇ ਉਹ ਸਜ਼ਾ ਖੁਦ ਨਵਾਬੇ ਮਲੇਰਕੋਟਲਾ ਤੈਅ ਕਰਨਗੇ, ਜਿਨ੍ਹਾਂ ਦੇ ਤੁਸੀਂ ਗੁਨਾਹਗਾਰ ਹੋ। ਦੱਸੋ ਫਿਰ ਨਵਾਬ ਸਾਹਿਬ, ਤੁਸੀਂ ਕਿਹੜੀ ਸਜ਼ਾ ਦੇਣਾ ਚਾਹੋਗੇ ਆਪਣੇ ਇਹਨਾਂ ਦੁਸ਼ਮਣਾਂ ਨੂੰ?
ਮੈਂ ਗੋਬਿੰਦ ਕੋਲੋਂ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਲੈਣਾ ਚਾਹੁੰਦਾ ਹਾਂ ਤੇ ਉਹ ਮੈਂ ਜ਼ਰੂਰ ਲਵਾਂਗਾ, ਪਰ ਮੈਦਾਨੇ ਜੰਗ ਵਿੱਚ। ਇਹ ਮੇਰੇ ਗੁਨਾਹਗਾਰ ਨਹੀਂ ਹਨ। ਔਰਤਾਂ ਤੇ ਬੱਚਿਆਂ ਕੋਲੋਂ ਬਦਲਾ ਨਹੀਂ ਲਿਆ ਜਾਂਦਾ। ਮੈਂ ਚਾਹੁੰਦਾ ਹਾਂ ਇਨਸਾਨੀਅਤ ਦੇ ਨਾਤੇ ਗੋਬਿੰਦ ਦੀ ਮਾਂ ਤੇ ਉਹਦੇ ਬੱਚਿਆਂ ਨੂੰ ਰਿਹਾ ਕਰ ਦਿੱਤਾ ਜਾਵੇ।
ਨਵਾਬ ਸਾਹਿਬ, ਤੁਸੀਂ ਅੱਜ ਸਾਬਿਤ ਕਰ ਦਿੱਤਾ ਕਿ ਇੱਕ ਅੱਛਾ ਇਨਸਾਨ ਹੀ ਸੱਚਾ ਮੁਸਲਮਾਨ ਹੋ ਸਕਦਾ ਹੈ।
ਮੈਂ ਵੀ ਇਨਸਾਫ ਵਿੱਚ ਯਕੀਨ ਰੱਖਦਾ ਹਾਂ। ਨਵਾਬ ਸਾਹਿਬ ਦੀ ਮਰਜ਼ੀ ਤੇ ਜਨਤਾ ਦੀ ਖੁਆਇਸ਼ ਦੇ ਮੱਦੇਨਜ਼ਰ ਮੈਂ ਇਹਨਾਂ ਨੂੰ ਆਜ਼ਾਦ ਕਰ ਦਿਆਂਗਾ। ਪਰ ਮੈਂ ਇਹਨਾਂ ਕੋਲੋਂ ਇਹ ਤਾਂ ਪੁੱਛ ਲਾਂ ਕਿ ਇਹ ਆਜ਼ਾਦ ਹੋ ਕੇ ਕੀ ਕਰਨਗੇ?
ਉਹੀ ਕਰਾਂਗੇ ਜੋ ਸਾਡੇ ਗੁਰੂ ਪਿਤਾ ਕਰ ਰਹੇ ਹਨ।
ਤੇ ਜਿਹੜੀਆਂ ਸਿੰਘਾਂ ਦੀਆਂ ਆਉਣ ਵਾਲੀਆਂ ਨਸਲਾਂ ਕਰਨਗੀਆਂ।
ਕੀ?
ਆਖਰੀ ਸਾਹ ਤੱਕ ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ ਲੜਾਂਗੇ।
ਉਹ ਕਿਵੇਂ?
ਅਸੀਂ ਆਪਣੇ ਗੁਰੂ ਪਿਤਾ ਦੇ ਸਿੰਘਾਂ ਨੂੰ ਫੇਰ ਇਕੱਠਾ ਕਰਕੇ ਫੌਜ ਤਿਆਰ ਕਰਾਂਗੇ।
ਸੁਣਿਆ ਤੁਸੀਂ? ਸੁਣਿਆ ਤੁਸੀਂ ਸਾਰਿਆਂ ਨੇ ਇਹਨਾਂ ਦੇ ਬਾਗੀ ਇਰਾਦੇ?
ਜਿਹੜਾ ਇਹਨਾਂ ਦਾ ਬਾਗੀ ਬਾਪ ਸਾਡੇ ਖਿਲਾਫ ਕਰ ਰਿਹਾ ਹੈ, ਉਹੀ ਇਹ ਬਾਗੀ ਬੱਚੇ ਕਰਨਾ ਚਾਹੁੰਦੇ ਨੇ। ਹੁਣ ਦੱਸੋ ਦਰਬਾਰ ਵਿੱਚ ਬੈਠੇ ਕਾਜ਼ੀਓ ਤੇ ਵਜ਼ੀਰੋ ਕਿ ਮੁਗਲਿਆ ਸਲਤਨਤ ਦੇ ਇਹਨਾਂ ਬਾਗੀਆਂ ਬਾਰੇ ਤੁਹਾਡੀ ਕੀ ਰਾਏ ਹੈ?
ਖਾਨ ਸਾਹਿਬ, ਹੁਣ ਤਾਂ ਸਭ ਦੀ ਰਾਏ ਇੱਕੋ ਹੀ ਹੋ ਸਕਦੀ ਹੈ। ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ।
ਸੁੱਚਾ ਨੰਦ, ਜ਼ੁਬਾਨ ਨੂੰ ਲਗਾਮ ਦੇ। ਮਜ਼ਲੂਮਾਂ ਦੇ ਉਹ ਦੋਸਤ ਨੇ, ਨੇਕੀ ਉਹਨਾਂ ਦੀ ਪਹਿਚਾਣ ਹੈ। ਸੀਸ ਝੁਕਾ ਕੇ ਆਦਰ ਕਰ, ਗੁਰੂ ਗੋਬਿੰਦ ਸਿੰਘ ਉਹਨਾਂ ਦਾ ਨਾਮ ਹੈ।
ਸ਼ੁਕਰ ਕਰ ਅਸੀਂ ਤੁਹਾਡੇ ਕੈਦੀ ਹਾਂ, ਨਹੀਂ ਤਾਂ ਸਹੁੰ ਗੁਰੂ ਪਿਤਾ ਦੀ, ਹੁਣ ਤੱਕ ਤੇਰਾ ਸਿਰ ਮੋਢੇ ਤੋਂ ਡਿੱਗ ਚੁੱਕਾ ਹੋਣਾ ਸੀ।
ਬਸ, ਮੈਂ ਹੋਰ ਕੁਝ ਨਹੀਂ ਸੁਣਨਾ ਚਾਹੁੰਦਾ। ਬਾਗੀ ਗੁਰੂ ਦੇ ਬਾਗੀ ਬੱਚੋ, ਸਾਡਾ ਧਰਮ ਕਬੂਲ ਕਰੋ ਜਾਂ ਬੇਰਹਿਮੀ ਨਾਲ ਮਰਨ ਲਈ ਤਿਆਰ ਹੋ ਜਾਓ।
ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੈਨ ਕਾ, ਤੋ ਆਓ ਹਮਾਰੇ ਪਾਸ।
ਕਾਜ਼ੀ ਸਾਹਿਬ, ਫਤਵਾ।
ਮੇਰਾ ਫਤਵਾ ਤਿਆਰ ਹੈ ਖਾਨ ਸਾਹਿਬ।
ਕਿੱਥੇ ਜਾ ਰਹੇ ਹੋ ਮਾਤਾ ਜੀ?
ਇਹਨਾਂ ਨੂੰ ਜ਼ਿੰਦਾ ਦੀਵਾਰ ਵਿੱਚ ਚਿਣ ਦਿੱਤਾ ਜਾਵੇ।
ਯਾ ਅੱਲਾ, ਇਸ ਹਕੂਮਤ ਨੂੰ ਕਹਿਰ ਤੋਂ ਬਚਾ।
ਸੂਬੇ ਦੀ ਕਚਹਿਰੀ ਚੋਂ, ਸੂਬੇ ਦੀ ਕਚਹਿਰੀ ਚੋਂ ਨੀ ਅੰਮੀਏ ਫਤਿਹ ਬੁਲਾ ਕੇ ਆਏ ਹਾਂ। ਸੂਬੇ ਦੀ ਕਚਹਿਰੀ ਚੋਂ, ਸੂਬੇ ਦੀ ਕਚਹਿਰੀ ਚੋਂ ਨੀ ਅੰਮੀਏ ਫਤਿਹ ਬੁਲਾ ਕੇ ਆਏ ਹਾਂ। ਅਸੀਂ ਨੀਹਾਂ ਵਿੱਚ ਆਪਣੀ, ਅਸੀਂ ਨੀਹਾਂ ਵਿੱਚ ਆਪਣੀ ਨੀ ਅੰਮੀਏ ਮੌਤ ਲਿਖਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਤੇਰੀ ਸਿੱਖਿਆ ਪੱਲੇ ਬੰਨ੍ਹੀ ਏ, ਨਾ ਈਨ ਕਿਸੇ ਦੀ ਮੰਨੀ ਏ। ਤੇਰੀ ਸਿੱਖਿਆ ਪੱਲੇ ਬੰਨ੍ਹੀ ਏ, ਨਾ ਈਨ ਕਿਸੇ ਦੀ ਮੰਨੀ ਏ। ਅਸੀਂ ਮੌਤ ਫਰਿਸ਼ਤੇ ਨੂੰ, ਅਸੀਂ ਮੌਤ ਫਰਿਸ਼ਤੇ ਨੂੰ ਨੀ ਅੰਮੀਏ ਯਾਰ ਬਣਾ ਕੇ ਆਏ ਹਾਂ। ਅਸੀਂ ਨੀਹਾਂ ਵਿੱਚ ਆਪਣੀ, ਅਸੀਂ ਨੀਹਾਂ ਵਿੱਚ ਆਪਣੀ ਨੀ ਅੰਮੀਏ ਮੌਤ ਲਿਖਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਸਾਨੂੰ ਡਰ ਨਾ ਕੋਈ ਡਰਾ ਸਕਿਆ, ਕੋਈ ਲਾਲਚ ਨਾ ਭਰਮਾ ਸਕਿਆ। ਸਾਨੂੰ ਡਰ ਨਾ ਕੋਈ ਡਰਾ ਸਕਿਆ, ਕੋਈ ਲਾਲਚ ਨਾ ਭਰਮਾ ਸਕਿਆ। ਅਸੀਂ ਆਪਣੇ ਧਰਮ ਲਈ, ਅਸੀਂ ਆਪਣੇ ਧਰਮ ਲਈ ਨੀ ਅੰਮੀਏ ਸਭ ਠੁਕਰਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ।
ਕੱਲ੍ਹ ਨੀਹਾਂ ਵਿੱਚ ਖਲੋ ਜਾਣਾ, ਨਜ਼ਰਾਂ ਤੋਂ ਓਹਲੇ ਹੋ ਜਾਣਾ। ਕੱਲ੍ਹ ਨੀਹਾਂ ਵਿੱਚ ਖਲੋ ਜਾਣਾ, ਨਜ਼ਰਾਂ ਤੋਂ ਓਹਲੇ ਹੋ ਜਾਣਾ। ਦਾਦੇ ਕੋਲ ਜਾਣ ਲਈ, ਦਾਦੇ ਕੋਲ ਜਾਣ ਲਈ, ਨੀ ਅੰਮੀਏ ਰਾਹ ਬਣਾ ਕੇ ਆਏ ਹਾਂ ਸੂਬੇ ਦੀ ਕਚਹਿਰੀ ਚੋਂ। ਸਾਡੀ ਰਾਤ ਆਖਰੀ ਰਹਿ ਗਈ ਏ, ਮੁਲਾਕਾਤ ਆਖਰੀ ਰਹਿ ਗਈ ਏ। ਸਾਡੀ ਰਾਤ ਆਖਰੀ ਰਹਿ ਗਈ ਏ।